ਗੁਰੂ ਅਰਜਨ ਪਾਤਸ਼ਾਹ ਜੀ ਦਾ ਇੱਕ ਸ਼ਲੋਕ ਬੜਾ ਪਿਆਰਾ ਹੈ। ਗੁਰੂ ਅਰਜਨ ਪਾਤਸ਼ਾਹ ਨੇ ਆਖਿਆ, ਕਹਿੰਦੇ ਗੁਰ ਮੰਤਰ ਹੀਣਸਿ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਿਸ਼ਟਣੈ। ਸ਼ਲੋਕ ਸੰਸਕ੍ਰਿਤੀ ਲਫ਼ਜ਼ ਆਇਆ ਗੁਰ ਮੰਤਰ। ਉਹ ਗੱਲ ਚੱਲ ਰਹੀ ਨਾ ਜਪਣ ਦੀ, ਨਾਮ ਜਪਣਾ ਹੈ, ਤੇ ਸਾਡੇ 'ਚ ਇਹ ਬਹੁਤ ਚੱਲਦਾ ਵੀ ਅਸੀਂ ਜੀ ਫਲਾਣੇ ਮੰਤਰ ਦਾ ਜਾਪ ਕਰਦੇ ਹੁੰਨੇ ਆ, ਅਸੀਂ ਗੁਰਮੰਤਰ ਦਾ ਜਾਪ ਕਰਦੇ ਹੁੰਨੇ ਆ। ਉਹ ਗੁਰਮੰਤਰ ਹੈ ਕੀ, ਉਹ ਤਾਂ ਸਮਝ ਲਈਏ, ਕਿਉਂਕਿ ਲਫ਼ਜ਼ ਇਹ ਹੈ, ਜਪ ਗੋਬਿੰਦ ਗੋਪਾਲ ਲਾਲ RAM ਨਾਮ ਸਿਮਰ ਤੂੰ ਜੀਵੈ ਫਿਰ ਨਾ ਖਾਈ ਮਹਾਕਾਲ। ਉਹ ਗੁਰਮੰਤਰ ਕੀ ਹੈ? ਇੱਕ ਬੜੀ ਸੌਖੀ ਜਿਹੀ ਗੱਲ ਹੈ ਜੀ। ਪੁਰਾਣੇ ਸਮਿਆਂ ਵਿੱਚ ਰਾਜੇ ਜਿਹੜੇ ਸੀ ਉਹ ਰਾਜ ਕਰਦੇ ਸੀਗੇ। ਅੱਜ ਵਾਂਗੂ ਇਹ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਮੁੱਖ ਮੰਤਰੀ, ਇਹ ਸਿਸਟਮ ਨਹੀਂ ਸੀਗਾ। ਰਾਜਿਆਂ ਦਾ ਰਾਜ ਹੁੰਦਾ ਸੀਗਾ ਤੇ ਰਾਜਿਆਂ ਨੇ ਆਪਣੇ ਅੱਗੇ ਇੱਕ ਮੰਤਰੀ ਰੱਖਿਆ ਹੁੰਦਾ ਸੀਗਾ। ਮੰਤਰੀ ਤੋਂ ਭਾਵ ਹੁੰਦਾ ਸੀ ਸਲਾਹਕਾਰ। ਮੰਤਰੀ ਤੋਂ ਭਾਵ ਹੁੰਦਾ ਸੀ ਸਲਾਹਕਾਰ। ਜਿਹੜਾ ਰਾਜੇ ਨੂੰ ਸਲਾਹ ਦਿਆ ਕਰਦਾ ਸੀ ਨਾ, ਉਸ ਨੂੰ ਮੰਤਰੀ ਆਖਿਆ ਜਾਂਦਾ ਸੀਗਾ। ਮੰਤਰੀ ਨੇ ਸਲਾਹ ਦੇਣੀ, ਮੰਤਰੀ ਦਾ ਮਤਲਬ ਹੈ ਸਲਾਹਕਾਰ। ਤੇ ਜਿਹੜੀ ਸਲਾਹ ਮੰਤਰੀ ਰਾਜੇ ਨੂੰ ਦਿੰਦਾ ਸੀ ਨਾ, ਜਿਹੜੀ ਸਲਾਹ ਦਿੰਦਾ ਸੀ, ਉਸ ਸਲਾਹ ਨੂੰ ਆਖਿਆ ਜਾਂਦਾ ਸੀ ਮੰਤਰ। ਮੰਤਰੀ ਦਾ ਦਿੱਤਾ ਹੋਇਆ ਮੰਤਰ, ਸਲਾਹਕਾਰ ਦੀ ਦਿੱਤੀ ਹੋਈ ਸਲਾਹ। ਗੱਲ ਕਲੀਅਰ ਹੋ ਗਈ ਨਾ ਜੀ? ਮੰਤਰੀ ਦਾ ਮਤਲਬ ਹੈ ਸਲਾਹਕਾਰ ਤੇ ਮੰਤਰ ਦਾ ਮਤਲਬ ਹੈ ਸਲਾਹ। ਹੁਣ ਲਫ਼ਜ਼ ਪੜੋ, ਗੁਰ ਮੰਤਰ ਕੀ ਬਣਿਆ? ਗੁਰੂ ਦੀ ਸਲਾਹ। ਗੁਰੂ ਜੀ ਸਾਨੂੰ ਸਲਾਹ ਦੇ ਰਹੇ ਨੇ, ਸਾਨੂੰ ਸਾਰਿਆਂ ਨੂੰ। ਮੈਂ ਪੱਲਿਓਂ ਨਹੀਂ ਕਹਿ ਰਿਹਾ, ਗੁਰਬਾਣੀ ਦਾ ਵਾਕ ਤੁਹਾਡੇ ਸਾਹਮਣੇ ਰੱਖਾਂਗਾ ਇੱਕ। ਭੱਟ ਸਾਹਿਬਾਨ ਦੇ ਸਵਈਆਂ ਨੂੰ ਪੜ੍ਹਿਓ। ਭੱਟ ਸਾਹਿਬਾਨ ਨੇ ਆਖਿਆ, ਸ਼੍ਰੀ ਗੁਰੂ ਸ਼੍ਰੀ ਗੁਰੂ ਸ਼੍ਰੀ ਗੁਰੂ ਸਤ ਜੀਓ। ਗੁਰੂ ਸੱਤ ਹੈ, ਸਦੀਵ ਰਹਿਣ ਵਾਲਾ ਹੈ। ਸ਼੍ਰੀ ਗੁਰੂ ਸ਼੍ਰੀ ਗੁਰੂ ਸ਼੍ਰੀ ਗੁਰੂ ਸਤ ਜੀਓ, ਗੁਰ ਕਹਿਆ ਮਾਨ। ਕਹਿੰਦੇ ਜੋ ਗੁਰੂ ਕਹਿੰਦਾ ਪਿਆ ਹੈ ਨਾ, ਉਸ ਗੱਲ ਨੂੰ ਮੰਨ। ਗੁਰ ਕਹਿਆ ਮਾਨ ਨਿਜ ਨਿਧਾਨ ਸੱਚ ਜਾਣ ਮੰਤਰ ਇਹ ਹੈ। ਜਿਹੜੀ ਗੱਲ ਗੁਰੂ ਕਹਿ ਰਿਹਾ ਹੈ ਨਾ, ਜਿਹੜੀ ਸਲਾਹ ਗੁਰੂ ਤੈਨੂੰ ਦਿੰਦਾ ਪਿਆ ਹੈ, ਉਸ ਸਲਾਹ ਨੂੰ ਤੂੰ ਮੰਨ ਲੈ, ਸੱਚ ਕਰਕੇ ਉਹਨੂੰ ਆਪਣੇ ਜੀਵਨ 'ਚ ਧਾਰਨ ਕਰ ਲੈ। ਰਿਪੀਟ ਕਰਦੇ ਹਾਂ, ਗੁਰ ਕਹਿਆ ਮਾਨ ਨਿਜ ਨਿਧਾਨ ਸੱਚ ਜਾਣ ਮੰਤਰ ਇਹ ਹੈ। ਆ ਹੈ ਮੰਤਰ। ਗੁਰੂ ਦੀ ਕਹੀ ਹੋਈ ਗੱਲ ਨੂੰ ਮੰਨ ਲੈਣਾ, ਜੀਵਨ ਦੇ ਅੰਦਰ ਧਾਰਨ ਕਰ ਲੈਣਾ, ਇਸ ਨੂੰ ਆਖਿਆ ਗੁਰ ਮੰਤਰ ਦਾ ਜਾਪ ਕਰਨਾ। ਕਿੰਨੇ ਕਰਦੇ ਨੇ ਜੀ? ਇਹ ਆਪਣੇ ਅੰਦਰ ਝਾਤ ਮਾਰ ਕੇ ਵੇਖੀਏ ਕਿ ਅਸੀਂ ਇਸ ਗੁਰਮੰਤਰ ਦਾ ਜਾਪ ਕੀਤਾ ਕਿ ਗੁਰੂ ਦਾ ਕਹਿਣੇ ਮੁਤਾਬਕ ਤੁਰਨਾ ਸ਼ੁਰੂ ਕਰਤਾ, ਹਰੇਕ ਗੱਲ ਗੁਰੂ ਦੀ ਮੰਨ ਲਈ। ਹੁਣ ਇਸ ਨੂੰ ਆਖਿਆ ਪਾਤਸ਼ਾਹ ਕਹਿੰਦੇ ਗੁਰ ਮੰਤਰ ਹੀਣਸਿਆ। ਹੀਣਸਿਆ ਦਾ ਮਤਲਬ ਜਿਹੜਾ ਹੀਣਾ ਹੈ, ਜਿਹਨੇ ਗੁਰੂ ਦੀ ਸਲਾਹ ਵੱਲ ਧਿਆਨ ਨਹੀਂ ਦਿੱਤਾ, ਗੁਰੂ ਦੀ ਮੱਤ ਵੱਲ ਜਿਹਨੇ ਧਿਆਨ ਨਹੀਂ ਦਿੱਤਾ। ਗੁਰ ਮੰਤਰ ਹਿਣਸੇ ਜੋ ਪ੍ਰਾਣੀ, ਜੋ ਪ੍ਰਾਣੀ, ਦੁਨੀਆ ਦਾ ਜਿਹੜਾ ਮਰਜ਼ੀ ਪ੍ਰਾਣੀ। ਇੱਥੇ ਗੁਰੂ ਨੇ ਕਿਸੇ ਕੋਲੋਂ ਕੁਝ ਲੈਣਾ ਥੋੜੀ ਨਾ ਵੀ ਕਿਸੇ ਨੂੰ ਤੇ ਉਹ ਕਹਿ ਦੇਗਾ, ਕਿਸੇ ਨੂੰ ਨਹੀਂ ਆਖੇਗਾ, ਜਿਹੜਾ ਮਰਜ਼ੀ, ਸਾਰਿਆਂ ਵਾਸਤੇ ਇੱਕੋ ਗੱਲ। ਗੁਰ ਮੰਤਰ ਹਿਣਸੇ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਿਸ਼ਟਣੈ। ਕਹਿੰਦੇ ਉਹਦਾ ਜੀਵਨ ਪਤਾ ਕਿਵੇਂ ਦਾ, ਜਿਹੜਾ ਗੁਰੂ ਦੀ ਸਲਾਹ ਤੋਂ ਦੂਰ ਹੋ ਕੇ ਬੈਠਾ ਹੈ, ਉਹਦਾ ਜੀਵਨ ਹੈ ਤ੍ਰਿਗੰਤ। ਤ੍ਰਿਗੰਤ ਦਾ ਮਤਲਬ ਹੈ ਧਿਕਾਰ ਯੋਗ, ਫਿਟਕਾਰ ਯੋਗ। ਤ੍ਰਿਗੰਤ ਜਨਮ ਭ੍ਰਿਸ਼ਟਣੈ, ਭ੍ਰਿਸ਼ਟਿਆ ਪਿਆ ਹੈ ਕਹਿੰਦੇ ਉਹਦਾ ਜੀਵਨ। ਧਿਕਾਰ ਦਾ ਮਤਲਬ ਇੱਥੇ ਜਿਹੜਾ ਧ੍ਰਿਗ ਲਫ਼ਜ਼ ਬਾਣੀ ਦੇ ਵਿੱਚ ਆਇਆ ਨਾ, ਸਾਡੇ ਪ੍ਰਿੰਸੀਪਲ ਸਾਹਿਬ ਕਹਿੰਦੇ ਹੁੰਦੇ ਸੀ ਧ੍ਰਿਗ ਲਫ਼ਜ਼ ਜਿਹੜਾ ਗੁਰਬਾਣੀ ਦੇ ਵਿੱਚ ਵਰਤਿਆ ਏ, ਜੇ ਕਿਸੇ ਨੂੰ ਇੱਕ ਹਜ਼ਾਰ ਵਾਰੀ ਫਿੱਟੇ ਮੂੰਹ ਕਹਿਣਾ ਹੋਵੇ ਨਾ, ਉਹਦੇ ਵਾਸਤੇ ਲਫ਼ਜ਼ ਵਰਤੇ ਜਾਂਦਾ ਧ੍ਰਿਗ, ਉਹਦੇ ਵਾਸਤੇ ਲਫ਼ਜ਼ ਵਰਤਿਆ ਜਾਂਦਾ ਧ੍ਰਿਗ। ਤਾਂ ਪਾਤਸ਼ਾਹ ਨੇ ਆਖਿਆ, ਕਹਿੰਦੇ ਗੁਰ ਮੰਤਰ ਹਿਣਸੇ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਿਸ਼ਟਣੈ, ਜਿਹੜਾ ਗੁਰੂ ਦੀ ਸਿੱਖਿਆ ਤੋਂ ਦੂਰ ਹੋ ਕੇ ਬੈਠਾ ਹੈ ਨਾ, ਉਹਦਾ ਜੀਵਨ ਧਿਕਾਰ ਯੋਗ ਹੈ, ਤ੍ਰਿਗੰਤ ਜਨਮ ਭ੍ਰਿਸ਼ਟਣੈ। ਤੇ ਉਹ ਪਤਾ ਕਿੱਥੇ ਹੈ? ਉਹਨੂੰ ਇਨਸਾਨ ਨਾ ਸਮਝਿਓ। ਪਾਤਸ਼ਾਹ ਨੇ ਆਖਿਆ ਗੁਰੂ ਦੀ ਸਿੱਖਿਆ ਨੂੰ ਜਿਹਨੇ ਛੱਡਤਾ, ਹੁਣ ਆਹ ਸੁਣ ਲਓ ਉਹਦੇ ਬਾਰੇ ਚ ਕਿਹੜੇ ਕਿਹੜੇ ਸਰਟੀਫਿਕੇਟ ਨੇ ਗੁਰੂ ਸਾਹਿਬ ਕੋ। ਪਾਤਸ਼ਾਹ ਕਹਿੰਦੇ ਕੂਕਰ ਹੈ, ਕੁੱਤਾ। ਕਹਿੰਦੇ ਪਹਿਲੇ ਨੰਬਰ ਦੇ ਉੱਤੇ ਤੇ ਉਹਦਾ ਜੀਵਨ ਕੁੱਤੇ ਵਰਗਾ ਹੈ, ਲਾਲਚੀ ਬਿਰਤੀ ਵਾਲਾ। ਜਿਵੇਂ ਕੁੱਤਾ ਭੌਂਕਦਾ ਏ, ਇਸ ਤਰ੍ਹਾਂ ਉਹ ਵੀ ਬੰਦਾ ਭੌਂਕਦਾ ਹੀ ਤੁਹਾਨੂੰ ਮਿਲੇਗਾ। ਭਾਵ ਉਹਨੂੰ ਬੋਲਣ ਚਾਲਣ ਦਾ ਢੰਗ ਨਹੀਂ ਹੋਵੇਗਾ। ਜਿਹਦੇ ਪੱਲੇ ਗੁਰੂ ਦੀ ਸਿੱਖਿਆ ਨਹੀਂ, ਉਹਨੂੰ ਬੋਲਣ ਦਾ ਢੰਗ ਵੀ ਨਹੀਂ। ਜਿਹਦੇ ਪੱਲੇ ਗੁਰੂ ਦੀ ਸਿੱਖਿਆ ਨਹੀਂ, ਉਹਦੇ ਪੱਲੇ ਸੰਤੋਖ ਵੀ ਨਹੀਂ। ਕੂਕਰ ਹੈ, ਸੂਕਰ ਹੈ। ਸੂਕਰ ਦਾ ਮਤਲਬ ਹੈ ਸੂਅਰ। ਕਹਿੰਦੇ ਜਿਵੇਂ ਸੂਅਰ ਗੰਦਗੀ 'ਚ ਮੂੰਹ ਮਾਰਦਾ ਏ, ਉਹ ਵੀ ਬੰਦਾ ਇਸੇ ਤਰ੍ਹਾਂ ਗੰਦਗੀ 'ਚ ਮੂੰਹ ਮਾਰਦਾ, ਸ਼ਰਾਬ ਪੀਂਦਾ ਮਿਲ ਜਾਏਗਾ, ਚੁਗਲੀ ਕਰਦਾ ਮਿਲ ਜਾਏਗਾ, ਕਿਸੇ ਦੀ ਨਿੰਦਿਆ ਕਰਦਾ ਮਿਲ ਜਾਏਗਾ। ਇਹਨੂੰ ਕਹਿੰਦੇ ਗੰਦਗੀ 'ਚ ਮੂੰਹ ਮਾਰਨਾ। ਕੂਕਰ ਹੈ, ਸੂਕਰ ਹੈ, ਗਰਦਬ ਹੈ। ਤੀਜੇ ਨੰਬਰ ਤੇ ਆਖਿਆ ਗਧਾ। ਗਧਾ ਕੀ ਕਰਦਾ ਏ? ਭਾਰ ਢੋਂਦਾ ਏ। ਇਸੇ ਤਰ੍ਹਾਂ ਉਹ ਬੰਦਾ ਵੀ ਵਿਕਾਰਾਂ ਦਾ ਭਾਰ ਸਾਰੀ ਜ਼ਿੰਦਗੀ ਆਪਣੇ ਉੱਤੇ ਢੋਂਦਾ ਏ, ਵਹਿਮਾਂ ਭਰਮਾਂ ਕਰਮ ਕਾਂਡਾਂ ਦਾ ਭਾਰ ਆਪਣੇ ਉੱਤੇ ਢੋਂਦਾ ਏ, ਜਿਹਦੇ ਪੱਲੇ ਗੁਰੂ ਦੀ ਮੱਤ ਨਹੀਂ ਹੈ। ਕੂਕਰ ਹੈ, ਸੂਕਰ ਹੈ, ਗਰਦਬ ਹੈ, ਕਾਕਾ ਹੈ। ਕਾਕੇ ਦਾ ਮਤਲਬ ਹੈ ਕਾਂ। ਕਾਂ ਵੀ ਆਪਣੀ ਚੁੰਝ ਗੰਦਗੀ 'ਚ ਮਾਰਦਾ ਹੈ। ਤੇ ਤੀਜੇ ਨੰਬਰ, ਪੰਜਵੇਂ ਨੰਬਰ ਉੱਤੇ ਦੱਸਿਆ, ਕਹਿੰਦੇ ਸਰਪਨ ਹੈ। ਸਰਪਨੇ ਦਾ ਮਤਲਬ ਹੈ ਸੱਪ। ਸੱਪ ਦੇ ਅੰਦਰ ਜ਼ਹਿਰ ਹੁੰਦਾ ਹੈ, ਬਹੁਤੇ ਲੋਕਾਂ ਦੇ ਅੰਦਰ ਵੀ ਹੁੰਦਾ ਜੇ। ਇੱਕ ਥਾਂ ਦੇ ਉੱਤੇ ਮੈਂ ਪੜ੍ਹ ਰਿਹਾ ਸੀ ਵੀ ਸੱਪ ਨੂੰ ਜਦੋਂ ਉਹਦੇ ਅੰਦਰਲਾ ਜ਼ਹਿਰ ਤੰਗ ਕਰਦਾ ਨਾ, ਉਹ ਆਪਣੀ ਅੱਗੇ ਵਾਲਾ ਜਿਹੜਾ ਉਹਦਾ ਮੂੰਹ ਹੁੰਦਾ, ਉਹਨੂੰ ਫੰਨ ਜਿਹੜੀ ਹੁੰਦੀ ਹੈ, ਉਹਨੂੰ ਜ਼ੋਰ-ਜ਼ੋਰ ਦੀ ਪੱਥਰ ਦੇ ਉੱਤੇ ਪਟਕਾ ਪਟਕਾ ਕੇ ਮਾਰਦਾ ਹੈ। ਕਿਉਂ? ਕਿਉਂਕਿ ਉਹਦੇ ਅੰਦਰਲਾ ਜ਼ਹਿਰ ਉਹਨੂੰ ਤੰਗ ਕਰ ਰਿਹਾ ਹੁੰਦਾ। ਜਦੋਂ ਬੰਦੇ ਦੇ ਵੀ ਉਹਦੇ ਅੰਦਰਲਾ ਜ਼ਹਿਰ, ਉਹ ਜ਼ਹਿਰ ਕਿਹੜਾ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਜ਼ਹਿਰ। ਬੰਦੇ ਨੂੰ ਹੰਕਾਰ ਹੋਵੇ ਨਾ, ਲੈ ਮੈਂ ਐਡਾ ਵੱਡਾ, ਮੇਰੇ ਸਾਹਮਣੇ ਇਹ ਗੱਲਾਂ ਕਰਤੀਆਂ। ਜਦੋਂ ਬੰਦੇ ਨੂੰ ਇਹ ਹੰਕਾਰ ਹੋਵੇ ਨਾ, ਉਹਦੇ ਅੰਦਰਲਾ ਜ਼ਹਿਰ ਵੀ ਫਿਰ ਉਹਨੂੰ ਤੰਗ ਕਰਦਾ। ਫਿਰ ਉਹ ਕਹਿੰਦਾ ਫੜਦੇ ਆ ਇਹਨੂੰ, ਹੁਣੇ ਵੇਖਦੇ ਆ। ਸ਼ਾਇਦ ਕਈਆਂ ਦੇ ਮਨ 'ਚ ਆ ਵੀ ਰਿਹਾ ਹੋਵੇ ਵੀ ਜਿਹੜੀਆਂ ਗੱਲਾਂ ਇਹ ਬੋਲਦਾ ਰੋਜ਼ਾਨਾ, ਇਹਨੂੰ ਫੜ ਨਾ ਲਈਏ ਕਿਸੇ ਦਿਨ। ਕਿਉਂਕਿ ਅੰਦਰਲਾ ਜ਼ਹਿਰ ਕਈ ਵਾਰੀ ਬੰਦੇ ਨੂੰ ਤੰਗ ਕਰਦਾ ਨਾ।
ਤਾਂ ਗੁਰੂ ਸਾਹਿਬ ਕਹਿੰਦੇ ਨੇ, ਕਹਿੰਦੇ ਵੀ ਬੰਦਿਆ ਤੇਰਾ ਸੁਭਾਅ ਵੀ ਕਿਤੇ ਸੱਪ ਵਰਗਾ ਤਾਂ ਨਹੀਂ ਬਣ ਗਿਆ। ਤੁਸੀਂ ਵੇਖੋ ਕਈ ਵਾਰੀ ਘਰ ਆਵੇ ਨਾ ਬੜਾ ਦੁਖੀ ਜਿਹਾ, ਜਿਹਦਾ ਅੰਦਰ ਉਹਦਾ ਜ਼ਹਿਰ ਉਹਨੂੰ ਤੰਗ ਕਰ ਰਿਹਾ ਹੋਵੇ, ਜਦੋਂ ਘਰ ਆਵੇ ਪਤਨੀ ਨੇ ਬੜੇ ਸੋਹਣੇ ਢੰਗ ਨਾਲ ਰੋਟੀ ਪਾ ਕੇ ਰੱਖੀ, ਇਹਦੀ ਫੇਵਰਟ ਸਬਜ਼ੀ ਬਣਾਈ ਅੱਜ, ਇਹਨੇ ਪਤਾ ਕੀ ਕੀਤਾ, ਇਹਨੇ ਥਾਲੀ ਚੁੱਕੀ ਭੁਆਂ ਕੇ ਮਾਰੀ, ਆਪਣੇ ਘਰ ਦਾ ਹੀ ਟੀਵੀ ਚੁੱਕ ਕੇ ਤੋੜ ਛੱਡਿਆ। ਕਿਉਂ? ਉਹ ਵਿਚਾਰੇ ਨੂੰ ਉਹਦੇ ਅੰਦਰਲਾ ਜ਼ਹਿਰ ਤੰਗ ਕਰਦਾ ਪਿਆ ਸੀਗਾ। ਗੁਰੂ ਪਾਤਸ਼ਾਹ ਕਹਿੰਦੇ ਇਹ ਬੇਸ਼ੱਕ ਸੋਚੀ ਜਾਵੇ ਵੀ ਮਰਨ ਤੋਂ ਬਾਅਦ ਮੈਂ ਕਿਤੇ ਸੱਪ ਨਾ ਬਣ ਜਾਵਾਂ, ਮਰਨ ਤੋਂ ਬਾਅਦ ਮੈਂ ਕਿਤੇ ਕਾਂ ਨਾ ਬਣ ਜਾਵਾਂ, ਮਰਨ ਤੋਂ ਬਾਅਦ ਮੈਂ ਕਿਤੇ ਗਧਾ ਨਾ ਬਣ ਜਾਵਾਂ। ਪਾਤਸ਼ਾਹ ਕਹਿੰਦੇ ਭਲਿਆ ਜੇ ਤੇਰੇ ਪੱਲੇ ਗੁਰੂ ਦੀ ਸਿੱਖਿਆ ਨਹੀਂ ਨਾ ਹੈਗੀ, ਹੁਣੇ ਹੀ ਗਧਾ ਏ, ਹੁਣੇ ਹੀ ਸੱਪ ਏ, ਹੁਣੇ ਹੀ ਕਾਂ ਏ, ਹੁਣੇ ਹੀ ਕੁੱਤਾ ਏ, ਹੁਣੇ ਹੀ ਇਹ ਸਭ ਕੁਝ ਬਣਿਆ ਪਿਆ। ਕੂਕਰ ਹੈ, ਸੂਕਰ ਹੈ, ਗਰਦਬ ਹੈ, ਕਾਕ ਹੈ, ਸਰਪਨ ਹੈ, ਤੁਲ ਖਲੈ। ਖਲੈ ਦਾ ਮਤਲਬ ਹੁੰਦਾ ਮੂਰਖ, ਤੁਲ, ਤੁਲ ਦਾ ਮਤਲਬ ਹੈ ਬਰਾਬਰ। ਕਹਿੰਦੇ ਇਹ ਮੂਰਖ ਮਨੁੱਖ ਜਿਹੜਾ ਹੈ ਨਾ, ਇਹਨਾਂ ਸਾਰੇ ਜਾਨਵਰਾਂ ਦੇ ਬਰਾਬਰ ਹੈ, ਇਹਨਾਂ ਜਾਨਵਰਾਂ ਤੇ ਪੰਛੀਆਂ ਦੇ ਬਰਾਬਰ ਹੈ, ਜਿਹਦੇ ਪੱਲੇ ਗੁਰੂ ਦੀ ਸਲਾਹ ਨਹੀਂ ਹੈਗੀ। ਗੁਰੂ ਦੀ ਸਲਾਹ ਦੇ ਉੱਤੇ ਤੁਰਨਾ ਹੀ ਗੁਰਮੰਤਰ ਦਾ ਜਾਪ ਹੁੰਦਾ ਹੈ। ਤੁਸੀਂ ਕਹੋਗੇ ਜੀ ਫਿਰ ਭਾਈ ਗੁਰਦਾਸ ਜੀ ਨੇ ਲਿਖਿਆ waheguru ਗੁਰਮੰਤਰ ਹੈ ਜਪ ਹਉਮੈ ਖੋਈ। ਵੇਖੋ ਭਾਈ ਗੁਰਦਾਸ ਜੀ ਦੀ ਵਾਰਾਂ ਦੇ ਵੀ ਜਿਹੜੇ ਅਰਥ ਨੇ ਨਾ, ਉਹ ਵੀ ਗੁਰਬਾਣੀ ਦੇ ਮੁਤਾਬਕ ਹੀ ਹੋਣੇ ਨੇ। ਕਈ ਵਾਰੀ ਇਹ ਗੱਲ ਆਖ ਦਿੱਤੀ ਜਾਂਦੀ ਜੀ ਵੀ ਜਿਹੜੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੇ ਨਾ, ਉਹ ਗੁਰਬਾਣੀ ਦੀ ਕੁੰਜੀ ਹੈ। ਬੜਾ ਮਿਸਗਾਈਡ ਕੀਤਾ ਜਾਂਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਤਾਲਾ ਤੇ ਤਾਲੇ ਦੀ ਚਾਬੀ ਜਿਹੜੀ ਹੈ ਉਹ ਭਾਈ ਗੁਰਦਾਸ ਜੀ ਦੀਆਂ ਵਾਰਾਂ ਹੈ। ਕਹਿਣ ਦਾ ਕੀ ਮਤਲਬ ਹੈ ਵੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਨਾਲ ਹੀ ਗੁਰਬਾਣੀ ਸਮਝ ਆ ਸਕਦੀ, ਵੈਸੇ ਨਹੀਂ ਸਮਝ ਆ ਸਕਦੀ। ਫਿਰ ਜਿਹੜੇ ਗੁਰੂ ਨਾਨਕ ਸਾਹਿਬ ਦੇ ਸਮੇਂ ਸੀ ਜਿਹੜੇ ਸਿੱਖ, ਉਹਨਾਂ ਨੂੰ ਬਾਣੀ ਕਿਵੇਂ ਸਮਝ ਆ ਜਾਂਦੀ ਸੀ? ਉਦੋਂ ਤੇ ਭਾਈ ਗੁਰਦਾਸ ਜੀ ਦੀ ਵਾਰਾਂ ਨਹੀਂ ਸੀ ਹੈਗੀਆਂ। ਗੁਰੂ ਅੰਗਦ ਪਾਤਸ਼ਾਹ ਦੇ ਵੇਲੇ ਤੇ ਪੰਜਵੇਂ ਪਾਤਸ਼ਾਹ ਤੱਕ ਭਾਈ ਗੁਰਦਾਸ ਜੀ ਦੀਆਂ ਵਾਰਾਂ ਨਹੀਂ ਹੈਗੀਆਂ। ਛੇਵੇਂ ਪਾਤਸ਼ਾਹ ਦੇ ਵੇਲੇ ਉਹਨਾਂ ਨੇ ਆਪਣੀਆਂ ਵਾਰਾਂ ਜਿਹੜੀਆਂ ਨੇ ਉਹ ਲਿਖੀਆਂ ਨੇ, ਹਵਾਲਾ ਮਿਲ ਜਾਂਦਾ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਗੁਰਤਾ ਗੱਦੀ ਤੇ ਬਹਿ ਚੁੱਕੇ ਨੇ, ਭਾਈ ਗੁਰਦਾਸ ਜੀ ਉਦੋਂ ਆਪਣੀਆਂ ਵਾਰਾਂ ਲਿਖ ਰਹੇ ਨੇ। ਤੇ ਪਹਿਲੇ ਪੰਜ ਗੁਰੂ ਪਾਤਸ਼ਾਹ ਦੇ ਵੇਲੇ ਫਿਰ ਉਹ ਕਿਵੇਂ ਗੁਰਬਾਣੀ ਸਮਝ ਆ ਜਾਂਦੀ ਸੀ? ਐਸੀ ਗੱਲ ਬਿਲਕੁਲ ਨਹੀਂ ਕਿ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਕਰਕੇ ਹੀ ਸਾਨੂੰ ਗੁਰਬਾਣੀ ਸਮਝ ਆ ਸਕਦੀ ਹੈ। ਨਹੀਂ, ਗੁਰਬਾਣੀ ਜਿਹੜੀ ਹੈ ਉਹ ਆਪਣੇ ਆਪ ਦੇ ਵਿੱਚ ਸਮਝ ਆਉਂਦੀ ਹੈ। ਸਗੋਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਸਮਝਣ ਵਾਸਤੇ ਸਾਨੂੰ ਗੁਰਬਾਣੀ ਦੀ ਲੋੜ ਪੈਂਦੀ ਹੈ, ਇਹ ਕਹਿਣਾ ਚਾਹੀਦਾ। ਤੇ ਵਾਕਿਆ ਪੈਂਦੀ ਵੀ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਬਹੁਤੀਆਂ ਵਾਰਾਂ ਐਸੀਆਂ ਨੇ ਜਿਹੜੀਆਂ ਇਦਾਂ ਸਮਝ ਨਹੀਂ ਆਉਣਗੀਆਂ, ਪਰ ਜੇ ਉਹਦੇ ਵਿੱਚ ਗੁਰਬਾਣੀ ਦਾ ਫਾਰਮੂਲਾ ਫਿੱਟ ਕੀਤਾ ਜਾਵੇ ਨਾ, ਜੇ ਉਹਦੇ ਵਿੱਚ ਗੁਰਬਾਣੀ ਦੀ ਥਿਓਰਮ ਫਿੱਟ ਕੀਤੀ ਜਾਵੇ, ਤੇ ਉਹ ਸਮਝ ਆ ਜਾਂਦਾ ਹੈ ਵੀ ਇਹ ਭਾਈ ਗੁਰਦਾਸ ਜੀ ਕਹਿਣਾ ਕੀ ਚਾਹ ਰਹੇ ਨੇ। ਕਿਉਂਕਿ ਭਾਈ ਗੁਰਦਾਸ ਜੀ ਨੇ ਪਹਿਲਾਂ ਗੁਰਬਾਣੀ ਨੂੰ ਪੜ੍ਹਿਆ, ਸਟੱਡੀ ਕੀਤਾ ਹੈ, ਉਸ ਤੋਂ ਬਾਅਦ ਉਹਨਾਂ ਨੇ ਆਪਣੀਆਂ ਵਾਰਾਂ ਲਿਖੀਆਂ ਨੇ ਗੁਰਬਾਣੀ ਨੂੰ ਸਟੱਡੀ ਕਰਕੇ। ਤੇ ਇਸ ਕਰਕੇ ਸਾਰਾ ਮਹਾਨ ਖਜ਼ਾਨਾ ਗੁਰਬਾਣੀ ਦੇ ਵਿੱਚ ਹੈ। ਹੁਣ ਜਿਹੜੀ ਇਹ ਪੰਕਤੀ ਹੈ ਨਾ, waheguru ਗੁਰ ਮੰਤਰ ਹੈ। ਹੁਣ ਵਾਹ ਗੁਰੂ, ਇਹ ਲਫ਼ਜ਼ ਜਿਹੜਾ ਸੀ ਨਾ, ਅਸੀਂ ਤੇ ਇਹ ਵੀ ਊਟ ਪਟਾਂਗ ਜਿਹਾ ਬਣਾ ਛੱਡਿਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਈ ਇਦਾਂ ਕਰੀ ਜਾਂਦੇ ਨੇ, ਉਹ ਸਮਝ ਹੀ ਨਹੀਂ ਆਉਂਦਾ ਬੋਲਦੇ ਕੀ ਪਏ ਨੇ। ਕਈਆਂ ਨੇ ਗਰੋ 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 ਇੰਨਾ ਹੀ ਪਤਾ ਲੱਗਦਾ ਕਈਆਂ ਦਾ, ਉਹ ਵਾਹ ਵੀ ਨਹੀਂ ਪਤਾ ਲੱਗਦਾ। ਫਿਰ ਅਸੀਂ ਨਾਲੇ ਇੱਕ ਉਚਾਰਨ ਕਰਨਾ ਸ਼ੁਰੂ ਕਰਤਾ, ਕਈ ਵਾਹਿਗੁਰੂ, ਉਹ ਲੰਬਾ ਜਿਹਾ ਲੈ ਜਾਂਦੇ ਉਹਨੂੰ। ਅਸਲ ਜਿਹੜਾ ਉਚਾਰਨ ਹੈ ਨਾ, ਉਹ ਹੈ ਵਾਹਿਗੁਰੂ। ਅਸਲ ਉਚਾਰਨ ਹੈ ਵਾਹਿਗੁਰੂ। ਵਾਹ ਦਾ ਵਾਹ ਆਪਾਂ ਕਦੋਂ ਕਹਿੰਦੇ ਆ? ਜਦੋਂ ਕੋਈ ਅਚਰਜ ਕੌਤਕ ਵੇਖਦੇ ਆ, ਅਚਰਜ ਕੌਤਕ। ਤੇ ਇਹ ਜਿਹੜਾ ਵਾਹਿਗੁਰੂ ਲਫ਼ਜ਼ ਹੈ ਨਾ, ਇਹ ਕਿਸੇ ਗੁਰੂ ਸਾਹਿਬ ਨੇ ਨਹੀਂ ਵਰਤਿਆ, ਕਿਸੇ ਭਗਤ ਸਾਹਿਬਾਨ ਨੇ ਨਹੀਂ ਵਰਤਿਆ, ਕਿਸੇ ਗੁਰਸਿੱਖ ਨੇ ਨਹੀਂ ਵਰਤਿਆ, ਇਹ ਕੇਵਲ ਤੇ ਕੇਵਲ ਭੱਟ ਸਾਹਿਬਾਨ ਨੇ ਵਰਤਿਆ, ਕੇਵਲ ਤੇ ਕੇਵਲ ਭੱਟ ਸਾਹਿਬਾਨ ਨੇ, ਹੋਰ ਕਿਸੇ ਨੇ ਨਹੀਂ ਵਰਤਿਆ। ਤੇ ਉਹਨਾਂ ਨੇ ਪਤਾ ਕਿਉਂ ਵਰਤਿਆ? ਭੱਟ ਸਾਹਿਬਾਨ ਬੜੀਆਂ ਜਗ੍ਹਾ ਦੇ ਉੱਤੇ ਘੁੰਮ ਫਿਰ ਕੇ ਆਏ। ਉਹਨਾਂ ਨੇ ਆਪ ਜ਼ਿਕਰ ਕੀਤਾ, ਰਹਿਓ ਸੰਤ ਹੋ ਟੋਲ ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪੱਸੀ ਮੁਖੋਂ ਇਹ ਪੰਡਿਤ ਮਿੱਠੇ, ਬਰਸ ਏਕ ਹੋਂ ਫਿਰਿਓ ਕਿੰਨੇ ਨਾ ਪਰਚੋ ਲਾਇਓ, ਕਹਤਿਆਂ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਉਹਨਾਂ ਨੇ ਆਖਿਆ ਵੀ ਬੜੇ ਅਸੀਂ ਸੰਨਿਆਸੀਆਂ ਕੋਲ, ਬੜੇ ਸੰਤਾਂ ਕੋਲ, ਬੜੇ ਬ੍ਰਹਮਚਾਰੀਆਂ ਕੋਲ ਗਏ, ਅਸੀਂ ਸੋਚਿਆ ਸ਼ਾਇਦ ਉਹਨਾਂ ਕੋਲੋਂ ਸਿੱਖਿਆ ਲੈ ਕੇ ਸਾਡਾ ਜੀਵਨ ਵਧੀਆ ਬਣ ਜਾਏਗਾ, ਪਰ ਨਹੀਂ ਬਣਿਆ। ਬਰਸ ਏਕੋ ਬਰਸ ਏਕ ਹੋਂ ਫਿਰਿਓ, ਇੱਕ ਸਾਲ ਅਸੀਂ ਫਿਰਦੇ ਰਹੇ, ਪਰ ਕਿੰਨੇ ਨਾ ਪਰਚੋ ਲਾਇਓ, ਕਹਤਿਆਂ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਬਾਹਰੋਂ ਹੀ ਸਾਰੇ ਚੰਗੀਆਂ ਗੱਲਾਂ ਕਰਦੇ ਸੀ, ਪਰ ਜਦੋਂ ਲਾਗੇ ਹੋ ਕੇ ਵੇਖਿਆ ਤਾਂ ਉਹ ਚੀਜ਼ ਨਹੀਂ ਸੀਗੀ। ਕਹਿੰਦੇ ਪਰ ਗੁਰੂ ਪਾਤਸ਼ਾਹ ਜਦੋਂ ਹੁਣ ਤੁਹਾਡੀ ਸ਼ਰਨ ਦੇ ਵਿੱਚ ਆਏ ਆ ਨਾ, ਤੁਹਾਡੀ ਬਾਣੀ ਨੂੰ ਅਸੀਂ ਪੜ੍ਹਿਆ, ਬਾਣੀ ਨੂੰ ਅਸੀਂ ਵਿਚਾਰਿਆ, ਸਾਡੇ ਜੀਵਨ ਦੇ ਵਿੱਚ ਜਦੋਂ ਹੁਣ ਤਬਦੀਲੀ ਆਈ, ਸਾਡਾ ਜੀਵਨ ਇਦਾਂ ਦਾ ਬਣ ਗਿਆ, ਕੱਚੋਂ ਕੰਚਨ ਭਇਓ ਸ਼ਬਦ ਗੁਰ ਸ਼ਰਵਣੇ ਸੁਣਿਓ। ਜਦੋਂ ਤੁਹਾਡੇ ਸ਼ਬਦ ਨੂੰ ਅਸੀਂ ਆਪਣੇ ਕੰਨਾਂ ਨਾਲ ਸੁਣਿਆ, ਸਾਡੇ ਜੀਵਨ ਦੀ ਅਵਸਥਾ ਕੱਚ ਤੋਂ ਕੰਚਨ ਵਰਗੀ ਬਣੀ ਹੈ। ਜਦੋਂ ਇਹ ਕੱਚ ਤੋਂ ਕੰਚਨ ਵਰਗੀ ਅਵਸਥਾ ਬਣੀ ਨਾ, ਉਸ ਸਟੇਜ ਤੇ ਜਾ ਕੇ ਇਹ ਲਫ਼ਜ਼ ਉਚਾਰਨ ਕੀਤਾ ਸੀ, ਵਾਹ ਗੁਰੂ, ਹੇ ਗੁਰੂ ਤੂੰ ਵਾਹ ਏ। ਅਸੀਂ ਇੰਨੀਆਂ ਥਾਵਾਂ ਤੇ ਭਟਕਦੇ ਰਹੇ, ਸਾਡੀ ਜੀਵਨ 'ਚ ਕੋਈ ਕ੍ਰਾਂਤੀ ਨਹੀਂ ਸੀ ਆਈ, ਪਰ ਗੁਰੂ ਤੂੰ ਵਾਹ ਏ, ਤੇਰੀ ਬਾਣੀ ਨੂੰ ਪੜ੍ਹਿਆ, ਤੇਰੀ ਬਾਣੀ ਨੂੰ ਵਿਚਾਰਿਆ, ਸਾਡਾ ਜੀਵਨ ਹੀ ਬਦਲ ਕੇ ਰੱਖ ਦਿੱਤਾ ਤੂੰ। ਗੁਰੂ ਤੂੰ ਵਾਹ ਏ, ਕਮਾਲ ਕਰ ਦਿੱਤੀ ਗੁਰੂ। ਇਹ ਵਾਹ ਇੰਗਲਿਸ਼ ਵਰਡ ਵੀ ਹੈ ਨਾ, ਵਾਓ। ਉਹ ਕਦੋਂ ਕਹਿੰਦੇ ਨੇ? ਜਦੋਂ ਬੜਾ ਹੈਰਾਨ ਹੁੰਦੇ ਨੇ, ਕਹਿੰਦੇ ਵਾਓ। ਉਹਨਾਂ ਦੇ ਕੋਲ ਵੀ ਲਫ਼ਜ਼ ਹੈ। ਤੇ ਇੱਥੇ ਵਾਹ ਉਚਾਰਨ ਹੈ ਗੁਰਮਤਿ ਦੇ ਵਿੱਚ। ਅੰਗਰੇਜ਼ ਜਿਹੜੇ ਨੇ ਉਹ ਵਾਓ ਕਹਿੰਦੇ, ਪਰ ਇੱਥੇ ਅਜੀਬ ਜਿਹਾ ਬਣਾਤਾ, ਗਰੋ ਗਰੋ ਕਰਕੇ ਸਾਰੀ ਜਾਂਦੇ ਸਾਡੇ ਲੋਕ। ਹੋ ਵਾਹ ਗੁਰੂ, ਹੇ ਗੁਰੂ ਤੂੰ ਵਾਹ ਹੈ। ਤੇ ਜਿਹੜਾ ਜਿਹਨੂੰ ਜਿਸ ਗੁਰੂ ਨੂੰ ਵਾਹ ਆਖਿਆ ਜਾ ਰਿਹਾ ਹੈ ਨਾ, ਉਹਦਾ ਜਿਹੜਾ ਦਿੱਤਾ ਹੋਇਆ ਗੁਰਮੰਤਰ ਹੈ, ਉਹ ਗੁਰਮੰਤਰ ਕੀ ਹੈ? ਗੁਰੂ ਦੀ ਸਲਾਹ। ਉਹਦਾ ਜਿਹੜਾ ਦਿੱਤਾ ਹੋਇਆ ਗੁਰਮੰਤਰ ਹੈ ਨਾ, ਵਾਹ ਗੁਰੂ ਗੁਰਮੰਤਰ ਹੈ। ਜੇ ਕੋਈ ਇਹਨੂੰ ਜਪ ਲਵੇ, ਜਪ ਭਾਵ ਗੁਰੂ ਦੀ ਸਲਾਹ ਨੂੰ, ਗੁਰੂ ਦੀ ਸਿੱਖਿਆ ਨੂੰ ਜੀਵਨ ਚ ਅਪਲਾਈ ਕਰੇ, ਜਪ ਹਉਮੈ ਖੋਈ, ਹਉਮੈ ਜੀਵਨ ਚੋਂ ਪਾਸੇ। ਆਹ ਸੀਗੇ ਇਹਦੇ ਅਰਥ।
ਅਸੀਂ ਗੁਰਬਾਣੀ ਦੀ ਵਿਚਾਰ ਨੂੰ ਨਾ ਸਮਝਦਿਆਂ ਹੋਇਆਂ ਆਪਣੇ ਆਪ ਹੀ ਇਹਨਾਂ ਸ਼ਬਦਾਂ ਦੇ ਅਰਥ ਕਰ ਕਰਕੇ ਅਸੀਂ ਤੁਰੇ ਗਏ ਤੇ ਉਹਦੇ ਕਰਕੇ ਬਹੁਤੀ ਵਾਰ ਜਿਹੜੀ ਹੈ ਨਾ ਉਹ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ। ਸੋ ਬਾਣੀ ਚ ਹੁਣ ਜਿੱਥੇ ਪਾਤਸ਼ਾਹ ਜੀ ਕਹਿ ਰਹੇ ਨੇ ਨਾ, ਜਪ ਗੋਬਿੰਦ ਗੋਪਾਲ ਲਾਲ, ਜਪਣ ਦਾ ਮਤਲਬ ਕੀ ਹੈ? ਦ੍ਰਿੜ ਕਰਨਾ, ਗੁਰੂ ਦੀ ਸਿੱਖਿਆ ਨੂੰ ਜੀਵਨ ਦੇ ਵਿੱਚ ਅਪਣਾ ਲੈਣਾ, ਗੁਰੂ ਦੀ ਸਿੱਖਿਆ ਮੁਤਾਬਕ ਤੁਰਨਾ। ਜਿਹਨੂੰ ਤੁਰਨਾ ਆ ਗਿਆ ਉਹਨੇ ਜਪਿਆ, ਜਿਹਨੂੰ ਤੁਰਨਾ ਨਹੀਂ ਆਇਆ ਉਹ ਭਾਵੇਂ ਜ਼ੁਬਾਨ ਤੋਂ ਜਿੰਨਾ ਮਰਜ਼ੀ ਪਖੰਡ ਪਖੰਡ ਕਰਕੇ ਦੱਸੀ ਜਾਵੇ, ਉਹਨੂੰ ਜਪਣਾ ਨਹੀਂ ਆਇਆ ਅਜੇ ਤੱਕ। ਜਪ ਗੋਬਿੰਦ ਗੋਪਾਲ ਲਾਲ RAM ਨਾਮ ਸਿਮਰ ਤੂੰ ਜੀਵੈ, ਫਿਰ ਨਾ ਖਾਈ ਮਹਾਕਾਲ। ਕਹਿੰਦੇ ਜਦੋਂ ਤੂੰ ਅਕਾਲ ਪੁਰਖ ਦੀ ਵਿਚਾਰ ਨਾਲ ਭਲਿਆ ਜੁੜ ਜਾਵੇਂਗਾ ਨਾ, ਉਹਦੀ ਬਾਣੀ ਨਾਲ ਜੁੜ ਜਾਵੇਂਗਾ, ਬਾਣੀ ਮੁਤਾਬਕ ਤੇਰਾ ਜੀਵਨ ਬਣ ਜਾਏਗਾ, ਤੂੰ ਫਿਰ ਜੀਏ। ਵੈਸੇ ਤੇ ਮਰਿਆ ਪਿਆ ਸੀਗਾ ਆਤਮਿਕ ਤੌਰ ਦੇ ਉੱਤੇ, ਪਰ ਜਦੋਂ ਗੁਰੂ ਦੀ ਬਾਣੀ ਦੀ ਵਿਚਾਰ ਜੀਵਨ ਚ ਆਈ, ਜਿਉਣਾ ਸ਼ੁਰੂ ਕਰ ਦਿੱਤਾ। ਆਖਾਂ ਜੀਵਾਂ ਵਿਸਰੈ ਮਰ ਜਾਉ, ਜਦੋਂ ਤੱਕ ਮੈਂ ਆਖਦਾ ਤਦੋਂ ਤੱਕ ਮੈਂ ਜੀਣਾ, ਜਦੋਂ ਮੈਨੂੰ ਰੱਬ ਵਿਸਰਦਾ ਏ ਮੈਂ ਮਰ ਜਾਣਾ। ਕਹਿੰਦੇ ਫਿਰ ਨਾ ਖਾਈ ਮਹਾਕਾਲ। ਮਹਾਕਾਲ ਦਾ ਮਤਲਬ ਇੱਥੇ ਹੈ ਆਤਮਿਕ ਮੌਤ। ਉਹ ਕਈ ਸਾਡੇ ਅਣਜਾਣ ਵੀਰ ਅੱਜ ਰੱਬ ਦਾ ਨਾਮ ਮਹਾਕਾਲ ਰੱਖ ਕੇ ਬੈਠੇ ਹੋਏ ਨੇ, ਕਿੱਡੇ ਅਣਜਾਣ ਨੇ। ਇੱਥੇ ਤੇ ਅਕਾਲ ਹੈ, ਅਕਾਲ ਪੁਰਖ ਦੀ ਗੱਲ ਹੈ, ਅਕਾਲ ਮੂਰਤ ਦੀ ਗੱਲ ਹੈ, ਮਹਾਕਾਲ ਦੀ ਗੱਲ ਨਹੀਂ। ਗੁਰਬਾਣੀ ਵਿੱਚ ਮਹਾਕਾਲ ਆਤਮਿਕ ਮੌਤ ਨੂੰ ਆਖਿਆ ਗਿਆ, ਭਿਆਨਕ ਆਤਮਿਕ ਮੌਤ। ਤੁਸੀਂ ਭਾਵੇਂ ਅਰਥ ਪੜ੍ਹ ਕੇ ਵੇਖ ਲਿਓ। ਮਹਾਕਾਲ ਦਾ ਮਤਲਬ ਹੈ ਭਿਆਨਕ ਆਤਮਿਕ ਮੌਤ, ਵੀ ਜੇ ਤੂੰ ਰੱਬ ਦੇ ਨਾਮ ਨਾਲ ਜੁੜ ਜਾਏਗਾ ਤੈਨੂੰ ਆਤਮਿਕ ਮੌਤ ਖਾਏਗੀ ਨਹੀਂ, ਤੈਨੂੰ ਇਹ ਕੁਝ ਨਹੀਂ ਕਹਿ ਸਕਦੀ ਜੇ ਤੂੰ ਰੱਬ ਦੀ ਵਿਚਾਰ ਨਾਲ ਜੁੜਿਆ ਹੋਏਗਾ।